ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ, ਜਿੱਥੇ ਮੀਂਹ, ਬਹੁਤ ਹੀ ਤੇਜ਼ ਮੀਂਹ ਪੈ ਰਿਹਾ ਇਸ ਟਾਈਮ ਤੇ ਨਾਲ ਛੋਟੀ ਛੋਟੀ ਗੜੇਮਾਰੀ ਵੀ ਹੋ ਰਹੀ ਹੈ। ਆਓ ਰਲ ਕੇ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਗੜੇਮਾਰੀ ਤੋਂ ਬਚਾਅ ਰਹੇ, ਕਿਉਂਕਿ ਪਿੱਛੇ ਜੀਰੀ ਦਾ ਵੀ ਝਾੜ ਬਹੁਤ ਘੱਟ ਨਿਕਲਿਆ ਹੈ। ਜੇ ਗੜੇਮਾਰੀ ਹੁੰਦੀ ਹੈ ਤਾਂ ਫਸਲਾਂ ਤੇ ਸਬਜ਼ੀਆਂ ਦਾ ਵੱਡਾ ਨੁਕਸਾਨ ਹੋਵੇਗਾ। ਆਓ ਰਲ ਮਿਲ ਕੇ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਗੜੇਮਾਰੀ ਤੋਂ ਬਚਾਅ ਰਹੇ। ਇਸ ਟਾਈਮ ਮੀਂਹ ਤੇਜ਼ ਪੈ ਰਿਹਾ ਹੈ, ਹਲਕੀ ਹਲਕੀ ਗੜੇਮਾਰੀ ਵੀ ਹੋ ਰਹੀ ਹੈ। ਕਮੈਂਟਾਂ ਵਿੱਚ ਹਾਜ਼ਰੀ ਜ਼ਰੂਰ ਲਗਾਇਓ, ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਗੜੇਮਾਰੀ ਹੋਈ। ਪਰਮਾਤਮਾ ਮਿਹਰ ਕਰੇ, ਗੜੇਮਾਰੀ ਤੋਂ ਬਚਾਅ ਰਹੇ। ਪਹਿਲਾਂ ਹੀ ਸਰਕਾਰਾਂ ਅਤੇ ਕੁਦਰਤ ਦੀ ਮਾਰ ਤੋਂ ਸਤਾਏ ਹੋਏ ਕਿਸਾਨ ਖੁਦਕੁਸ਼ੀਆਂ ਵੱਲ ਨੂੰ ਵੱਧ ਰਹੇ ਹਨ, ਕਿਉਂਕਿ ਪਿਛਲੇ ਜੀਰੀ ਦੇ ਸੀਜ਼ਨ ਵਿੱਚ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਕੋਈ ਬੌਨੇ ਬੀਜ ਕਾਰਨ ਝਾੜ ਘੱਟ ਨਿਕਲਿਆ, ਕਿਤੇ ਬਿਮਾਰੀ ਕਾਰਨ ਝਾੜ ਘੱਟ ਨਿਕਲਿਆ। ਪਰਮਾਤਮਾ ਮਿਹਰ ਕਰੇ ਕਿਸਾਨ ਵੀਰਾਂ ਤੇ। ਹਰ ਇੱਕ ਵਰਗ ਲਈ ਜਦੋਂ ਗੜੇਮਾਰੀ ਆਉਂਦੀ ਹੈ, ਮੁਸ਼ਕਲ ਹੈ। ਜੋ ਗਰੀਬ ਭਾਈਚਾਰਾ ਝੁੱਗੀਆਂ ਵਿੱਚ ਬੈਠਾ ਹੈ, ਉਹਨਾਂ ਲਈ ਵੀ ਮੁਸ਼ਕਲ ਹੈ। ਪਰਮਾਤਮਾ ਮਿਹਰ ਕਰੇ। ਬਿਜਲੀ ਲਗਾਤਾਰ ਕੜਕ ਰਹੀ ਹੈ, ਤੁਸੀਂ ਦੇਖ ਸਕਦੇ ਹੋ ਬਿਜਲੀ ਕਿਸ ਤਰ੍ਹਾਂ ਕੜਕ ਰਹੀ ਹੈ। ਮੀਂਹ ਇੱਕ ਵਾਰ ਫਿਰ ਤੋਂ ਤੇਜ਼ ਹੋ ਗਿਆ। ਅਸਮਾਨ 'ਚ ਲਗਾਤਾਰ ਬਿਜਲੀ ਕੜਕ ਰਹੀ ਹੈ, ਮੀਂਹ ਤੇਜ਼ ਹੋ ਰਿਹਾ ਹੈ। ਇਹ ਤਸਵੀਰਾਂ ਨੇ ਬਲਾਕ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ। ਅਸਮਾਨ ਵੀ ਕਾਲਾ ਹੀ ਕਾਲਾ ਨਜ਼ਰ ਆ ਰਿਹਾ ਚਾਰੇ ਪਾਸੇ। ਬੱਦਲ ਪੂਰਾ ਤਰ੍ਹਾਂ ਪਾਣੀ ਨਾਲ ਭਰਿਆ ਹੋਇਆ। ਬਿਜਲੀ ਲਿਸ਼ਕ ਰਹੀ ਹੈ। ਪਰਮਾਤਮਾ ਮਿਹਰ ਕਰੀਂ, ਗੜੇਮਾਰੀ ਤੋਂ ਬਚਾ ਰੱਖੀਂ।